ਲੱਗਦਾ ਕਿ ਇਹ ਸੰਗਤ ਦੇ ਵਿੱਚ ਰੋਸ਼ ਆ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਮੰਨਿਆ ਵਾ, ਤੇ ਲੱਗਦਾ ਇਹ ਰੋਸ਼ ਸੀਗਾ ਉਸ ਕਰਕੇ ਸਾਰਾ। ਲੇਕਿਨ ਬਿਕਰਮ ਸਿੰਘ ਮਜੀਠੀਆ ਤੁਹਾਡੇ ਫਾਦਰ ਦੇ ਲਿੰਕ ਕਦੀ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨਾਲ ਦੱਸ ਰਹੇ ਨੇ, ਕਦੀ ਕਿਸੇ ਨਾਲ ਦੱਸ ਰਹੇ ਨੇ। ਕੀ ਲੱਗਦਾ ਨਹੀਂ ਸਿਆਸੀਕਰਨ ਹੋਣਾ ਸ਼ੁਰੂ ਹੋ ਗਿਆ ਨਾਲ ਨਾਲ ਹੀ?
ਦੇਖੋ ਜੀ, ਬਿਕਰਮ ਸਿੰਘ ਮਜੀਠੀਆ ਇੱਕ ਚਿੱਟੇ ਦਾ ਵਪਾਰੀ ਆ, ਜਗਦੀਸ਼ ਭੋਲੇ ਨਾਲ ਉਹਦੇ ਆ।
ਹੂੰ ਹੂੰ
ਚਿੱਟੇ ਦੇ ਕੇਸਾਂ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆ।
ਹੂੰ
ਮੇਰੇ ਪਿਤਾ ਜੀ ਤੇ ਜਿੰਨੇ ਵੀ ਕੇਸ ਪਏ ਸੀ, ਸਾਰਿਆਂ ਕੇਸਾਂ ਦੇ ਵਿੱਚ ਉਹ ਬਰੀ ਹੋਏ ਆ।
ਰੂਪਰੇਖਾ ਤਿਆਰ ਕੀਤੀ ਹੈ। ਹੁਣ ਅੱਜ ਫਿਰ ਬਿਕਰਮ ਸਿੰਘ ਮਜੀਠੀਆ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਜੇ ਬਹੁਤੀ ਗੱਲ ਤੇ ਏ ਕੇ ਸੰਤਾਲੀ ਉਹਨਾਂ ਦੇ ਹੱਥ 'ਚ ਫੜਾ ਦਿਓ ਸਾਨੂੰ, ਮੈਂ ਚੌਂਕਾਂ 'ਚ ਖੜੇ ਕਰ ਦਿਓ, ਉਹਨਾਂ ਕੋਲ ਗੋਲੀਆਂ ਮਾਰ ਲੈਣ। ਕੀ ਲੱਗਦਾ ਕਿ ਇਹ ਸ਼ਬਦਾਵਲੀ ਇਸਤੇਮਾਲ ਕਰ
ਇਹ ਤੇ ਇੱਕ ਆਪਣਾ ਜਿਹੜਾ ਉਹਨਾਂ ਦਾ ਸਿਆਸੀਕਰਨ ਖੁੱਸ ਚੁੱਕਾ ਨਾ, ਉਹਨੂੰ ਉਹ ਸਮਝਦੇ ਆ ਵੀ ਖਰੇ ਸਾਨੂੰ ਮਾਰਾ ਦੁਬਾਰਾ ਮਿਲ ਜੂਗਾ, ਪਰ ਸਿੱਖ ਕੌਮ ਜਿਹੜੀ ਆ ਨਾ, ਉਹ ਉਹਨਾਂ ਨੂੰ ਬਿਲਕੁਲ ਨਕਾਰ ਚੁੱਕੀ ਆ।
ਹੂੰ ਹੂੰ
ਇਹ ਵੀ ਹੋ ਸਕਦਾ ਬਿਕਰਮ ਮਜੀਠੀਆ ਜਿਹੜਾ ਵਾ, ਉਹਦੀ ਸੁਖਬੀਰ ਬਾਦਲ ਨਾਲ ਵੀ ਨਾ ਬਣਦੀ ਹੋਏ।
ਹੂੰ
ਉਹ ਤੇ ਹੁਣ ਰਿਸ਼ਤੇਦਾਰੀ ਤੇ ਪਾਰਟੀ ਬਾਜੀ ਕਰਕੇ ਬਿਆਨਬਾਜ਼ੀ ਦੇਈ ਜਾ ਰਿਹਾ।
ਤੁਹਾਨੂੰ ਲੱਗਦਾ ਕਿ ਜਿਹੜਾ ਜਥੇਦਾਰ ਵੱਲੋਂ ਜੋ ਜਿਸ ਤਰ੍ਹਾਂ ਦਾ ਰੂਪਰੇਖਾ ਲਿਖਾਈ ਗਈ, ਚਾਰ ਘੰਟੇ ਦਾ ਐਪੀਸੋਡ ਚੱਲਿਆ, ਉਹ ਤੁਹਾਨੂੰ ਲੱਗਦਾ ਫਿਕਸਡ ਲੱਗਦਾ ਤੁਹਾਨੂੰ ਕਿਸੇ ਜਗ੍ਹਾ?
ਅਸੀਂ ਦੋਵੇਂ ਭਰਾ, ਇਹਦੇ ਫਾਦਰ ਸਾਹਿਬ ਤੇ ਮੈਂ, ਫਾਂਸੀ ਹੱਤੇ 'ਚ ਰਹੇ ਆ ਦੋਵੇਂ ਇੱਕੋ ਚੱਕੀ 'ਚ।
ਜੀ ਜੀ
ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਨਾ, ਉਹ ਯੋਧੇ ਵੀ ਆ ਤੇ ਉਹ ਜਰਨੈਲ ਵੀ ਆ।
ਹੂੰ ਹੂੰ ਜੀ ਹੂੰ ਹਾਂ ਹਾਂ
ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ, ਥੋੜੀ ਜਿਹੀ ਕਾਹਲੀ ਕਰ ਲਈ ਆ। ਜੇ ਥੋੜਾ ਜਿਹਾ ਸੈੱਟ ਹੁੰਦਾ ਕੰਮ ਤੇ ਬੜਾ ਵਧੀਆ ਬਣ ਜਾਣਾ ਸੀ। ਬਿਕਰਮ ਮਜੀਠੀਆ ਦੇ ਘਰ ਸੱਤਾ ਤੇ ਪਿੰਦੀ ਰਹਿੰਦੇ ਰਹੇ ਆ, ਦੋਵੇਂ ਜਾਣੇ ਰਹਿੰਦੇ ਰਹੇ ਆ।
ਹਾਂ
ਜੇ ਇਹਨਾਂ ਹੱਥ ਮਿਲਾਇਆ, ਇਹਦੀ ਉਹਦੀ ਰਿਸ਼ਤੇਦਾਰੀ ਬਣਦੀ ਹਰਪਾਲ ਸਿੰਘ ਰੰਧਾਵੇ ਨਾਲ ਚੌੜਾ ਸਾਹਿਬ ਦੀ, ਤੇ ਫਿਰ ਇਹਨਾਂ ਦੇ ਘਰ ਰਹਿੰਦੇ ਰਹੇ, ਫਿਰ ਕਿਉਂ ਨਹੀਂ ਉਹ ਮੰਨਦਾ ਵੀ ਚਿੱਟਾ ਮੈਂ ਸਾਰਾ ਜਿਹੜੇ ਉਹ ਕੈਨੇਡਾ ਤੋਂ ਆਉਂਦੇ ਸੀ, ਇਹਦੀ ਪਾਇਲਟ ਲੱਗਦੀ ਸੀ, ਸਕਾਊਟ ਲੱਗਦੀ ਸੀ, ਉਹਨਾਂ ਨੂੰ ਲਿਆ ਕੇ ਘਰ ਰੱਖਦਾ ਰਿਹਾ ਸੀ, ਉਹ ਵੀ ਮੰਨ ਲਏ।
ਹੂੰ ਹਾਂ ਹਾਂ ਹਾਂ
ਫਿਰ ਲੋਕਾਂ ਦੇ ਘਰ ਲੱਗੇ ਤੇ ਬਸੰਤਰ, ਆਪਣੇ ਲੱਗੇ ਤੇ ਅੱਗ।
ਹਾਂ ਹਾਂ
ਜਥੇਦਾਰ ਜਿਹੜੇ ਆ, ਜਥੇਦਾਰ ਵੈਸੇ ਮੇਰੇ ਮੂੰਹੋਂ ਤੁਸੀਂ ਨਾ ਕਹਾਓ ਜਥੇਦਾਰ, ਅਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂਗੇ।
ਜੀ
ਜਿਹੜੇ ਫੈਸਲੇ ਅਸੀਂ ਦੋ ਹਜ਼ਾਰ ਪੰਦਰਾਂ 'ਚ ਕੀਤੇ ਆ, ਉਹ ਫੈਸਲੇ ਤੇ ਹੁਣ ਕਰਨ ਡਏ।
ਹੂੰ ਹੂੰ
ਉਹ ਕੌਮ ਦੇ ਜਥੇਦਾਰ ਹੁੰਦੇ ਨਾ ਤੇ ਉਹ ਵੇਂਦੇ ਸਾਡੇ ਤੇ।
ਹੂੰ
ਮੈਂ ਦੇਸ਼ ਧਰੋਹ ਦਾ ਪਰਚਾ ਝੱਲਿਆ, ਅਸੀਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਸਾਨੂੰ ਕਟਾਈਆਂ ਇਹਨਾਂ ਨੇ, ਸੁਖਬੀਰ ਬਾਦਲ ਹਣਾ ਨੇ ਸਾਰੀਆਂ ਨੇ।
ਹੂੰ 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 ਹੂੰ
ਇਹ ਕੌਮ ਦਾ ਫੈਸਲਾ ਸੀ। ਕੌਮ ਸਿਰਫ ਉਹ ਹੀ ਆ, ਅੰਨਾ ਵੰਡੇ ਰਿਓੜੀਆਂ ਦੇ ਮੁੜ ਮੁੜ ਆਪਣਿਆਂ ਨੂੰ ਦੇ।
ਹੂੰ
ਕਿਹਨਾਂ ਨੂੰ ਦਿੱਤੀਆਂ? ਕਮੇਟੀ ਕਿਹੜੀ ਬਣਾਈ? ਉਸੇ ਲਾਣੇ ਦੀ, ਬਾਦਲ ਲਾਣੇ ਦੀ। ਬਾਕੀ ਪੰਥ ਕੋਈ ਨਹੀਂਗਾ।
ਹੂੰ
ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਲੱਗ ਗਏ ਆ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਤਰਿਆਨਵੇਂ ਤੱਕ, ਉਹਨਾਂ ਦੀ ਕੋਈ ਦੇਣ ਨਹੀਂ ਗੀ।
ਹੂੰ ਹੂੰ
ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਇਹਨਾਂ ਨੇ ਜਿਹੜੇ ਉਹ ਉਹਨਾਂ ਨੇ ਕਾਂਗਰਸੀਆਂ ਨੇ ਉਦੋਂ ਅਟੈਕ ਕਰਵਾਇਆ ਵਾ, ਇਹਨਾਂ ਨੇ ਕਿਸੇ ਨੂੰ ਤਲਬ ਕੀਤਾ ਉੱਥੇ?
ਸਤਾਰਾਂ ਤੱਕ ਬਿਲਕੁਲ। ਹਾਂ ਹਾਂ
ਅਕਾਲ ਤਖਤ ਸਾਹਿਬ ਤੇ ਕਿਸੇ ਨੂੰ ਤਲਬ ਕੀਤਾ? ਬਾਦਲਾਂ ਦੀ ਸਰਕਾਰ ਰਹੀ ਆ, ਕਿਸੇ ਨੂੰ ਤਲਬ ਕੀਤਾ?
ਹਾਂ
ਇਹ ਫਿਕਸ ਮੈਚ ਸੀ, ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਉਧਰ ਦੇਹਰਾਦੂਨ ਨਾਲ ਜਾ ਕੇ ਤੇ ਉਹ ਕਰਦੇ ਸੀ ਨਾ ਰਿਹਰਸਲ, ਇਹਨਾਂ ਨੇ ਪੂਰਾ ਉਹ ਕਰਕੇ ਤੇ ਫਿਰ ਉਹ ਜਿਹੜੇ ਆ ਬਾਗੀ ਜੇ ਉਹ ਫਲਾਣੇ ਢੀਂਗੜੇ, ਉਹ ਜੋ ਚੋਰ ਕੁੱਤੀ ਰਲੇ ਸੀ, ਉਹ ਸਾਰੇ ਲਿਆ ਕੇ ਕਰਕੇ ਤੇ ਉਹ ਇੱਕ ਜਿਹੜਾ ਵਾ ਮਤਲਬ ਫਿਕਸ ਮੈਚ ਜਿਹੜਾ ਸੀ ਉਹ ਇਹਨਾਂ ਨੇ ਖੇਡਿਆ।
ਹੂੰ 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 ਨਰਾਇਣ ਸਿੰਘ ਚੌੜਾ ਨੂੰ ਹੁਣ ਕਹਿ ਰਹੇ ਨੇ ਕਿ ਪੰਥ ਤੋਂ ਛੇਕ ਦਿੱਤਾ ਜਾਵੇ, ਇਸ ਤਰ੍ਹਾਂ ਕਰਦੇ, ਲੇਕਿਨ ਜੇ ਉਹ ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੇ, ਇੱਕ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਤੁਲਨਾ ਦੋਨਾਂ ਦੀ ਇਕੱਠੀ ਕਰੀ ਜਾਂਦੇ। ਕਹਿੰਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਜਿਸ ਤਰ੍ਹਾਂ ਚੁਰਾਸੀ ਹੋਈ ਉਸ ਤਰ੍ਹਾਂ ਦਾ ਇਹ ਹਮਲਾ ਹੋਇਆ। ਕਿ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਦਾ ਹਮਲਾ ਤੁਹਾਨੂੰ ਨਜ਼ਰ ਆਇਆ? ਕਿਉਂਕਿ ਉਸ ਟਾਈਮ ਤੇ ਇੰਦਰਾ ਗਾਂਧੀ ਨੇ ਜਿਸ ਤਰ੍ਹਾਂ ਦਾ ਹਮਲਾ ਕੀਤਾ ਸੀ, ਉਹ ਨੂੰ ਸਾਨੂੰ ਤੇ ਕੰਪੈਰੀਜ਼ਨ ਨਹੀਂ ਨਜ਼ਰ ਆਇਆ, ਲੇਕਿਨ ਸ਼੍ਰੋਮਣੀ ਕਮੇਟੀ ਇਹ ਲਗਾਤਾਰ ਕਹਿ ਰਹੀ ਹੈ।
ਦੂਸਰੀ ਗੱਲ, ਜਿਹਨੇ ਪੱਗ ਲਾਈ ਆ ਨਾ, ਉਹਨੂੰ ਤੇ ਮਤਲਬ ਅਸੀਂ ਲਾਈ ਆ ਫੀਲਡਿੰਗ, ਉਹ ਜਾਂ ਤੇ ਇੱਥੋਂ ਛੱਡ ਕੇ ਚੱਲ ਜੇ, ਬੋਦੀਬਾਦੀ ਰੱਖ ਕੇ ਚੱਲ ਜੇ, ਕਿਉਂਕਿ ਉਹਨੂੰ ਪੱਗ ਦਾ ਸਨਮਾਨ ਨਹੀਂ ਪਤਾ।
ਹੂੰ ਹੂੰ ਜਿਸ ਤਰ੍ਹਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਕੋਈ ਦਲੀਲਾਂ ਦੇ ਵਿੱਚ ਕੁਝ ਨਿਕਲ ਪਾਏਗਾ?
ਕੁਛ ਵੀ ਨਹੀਂ ਨਿਕਲਣਾ ਜੀ। ਗੋਲੀ ਵੀ ਉਹਨੇ ਨਹੀਂ ਚਲਾਈ, ਚੌੜਾ ਸਾਹਿਬ ਨੇ ਗੋਲੀ ਨਹੀਂ ਚਲਾਈ।
ਹੂੰ ਹੂੰ
ਅਜੇ ਤੇ ਉਹਨੇ ਕੱਢਿਆ ਸੀ, ਗੋਲੀ ਚਲਾਈ ਉਹਦੇ ਗਨਮੈਨ ਨੇ।
ਨਰਾਇਣ ਸਿੰਘ ਚੌੜਾ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਕਿਉਂਕਿ ਅੱਜ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਅੰਮ੍ਰਿਤਸਰ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਗਿਆ। ਸਰ, ਕੀ ਕਹਿਣਾ ਚਾਹੋਗੇ ਚੌੜਾ ਸਾਹਿਬ ਜੀ ਨੂੰ ਅੱਜ ਪੇਸ਼ ਕੀਤਾ ਗਿਆ?
ਉਹ ਉਹਨਾਂ ਦੱਸਤਾ ਦੱਸਤਾ ਹੁਣ।
ਕਿ ਨਹੀਂ, ਥੋੜਾ ਦੱਸ ਦਿਓ ਜੀ ਪਲੀਜ਼।
ਹਾਂਜੀ, ਉਹਨਾਂ ਦਾ ਤਿੰਨ ਦਿਨ ਦਾ ਰਿਮਾਂਡ ਹੋਰ ਹਾਸਲ ਕੀਤਾ ਵਾ, ਗਿਆਰਾਂ ਤਰੀਕ ਨੂੰ ਦੁਬਾਰਾ ਉਹਨਾਂ ਨੂੰ ਫੇਰ ਪੇਸ਼ ਕਰਨਗੇ।
ਪੁਲਿਸ ਵੱਲੋਂ ਕੀ ਤੱਥ ਰੱਖੇ ਜਾ ਰਹੇ ਨੇ ਬਾਰ-ਬਾਰ, ਕਿਉਂਕਿ ਦੂਜੀ ਵਾਰ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ ਉਹਨਾਂ ਤੋਂ?
ਵੇਖੋ ਜੀ, ਪੁਲਿਸ ਨੇ ਉਹਨਾਂ ਦਾ ਦਸ ਦਿਨ ਦਾ ਰਿਮਾਂਡ ਮੰਗਿਆ ਸੀ ਵੀ ਇਹਨਾਂ ਨੇ ਕੋਈ ਯੂਪੀ ਦੇ ਵਿੱਚ ਹਥਿਆਰ ਰੱਖੇ ਆ, ਉਹ ਰਿਕਵਰ ਕਰਨੇ ਆ।
ਹੂੰ ਹੂੰ
ਜੱਜ ਸਾਹਿਬ ਨੇ ਤਿੰਨ ਦਿਨ ਦਾ ਰਿਮਾਂਡ ਜਿਹੜਾ ਉਹਨਾਂ ਦਾ ਦੇ ਦਿੱਤਾ, ਹੁਣ ਗਿਆਰਾਂ ਤਰੀਕ ਨੂੰ ਦੁਬਾਰਾ।
ਹੂੰ ਤੁਸੀਂ ਵੀ ਇੱਕ ਉਹਨਾਂ ਦੇ ਪੁੱਤਰ ਹੋ, ਤੁਹਾਡੇ ਕੋਲ ਵੀ ਪੁੱਛਗਿੱਛ ਕੀਤੀ ਗਈ। ਅੱਜ ਕੁਝ ਖਾਸ ਕੋਈ ਗੱਲਬਾਤ ਕੀਤੀ ਗਈ ਕਿ ਸਿਰਫ ਦੁਨਿਆਵੀ ਗੱਲਾਂ ਜਿਹੜੀਆਂ ਪੁੱਛੀਆਂ ਗਈਆਂ ਨੇ?
ਨਹੀਂ ਨਹੀਂ, ਕੋਈ ਖਾਸ ਦੁਨਿਆਵੀ ਗੱਲਾਂ ਹੀ ਨੇ।
ਹੂੰ
ਪੁਲਿਸ ਨੂੰ ਜਿਹੜਾ ਸੀਗਾ ਉਹਨਾਂ ਨੇ ਪੁੱਛਗਿੱਛ, ਜਿਹੜੇ ਬੰਦੇ ਸੀਗੇ ਉਹ ਉਹਨਾਂ ਦੇ ਕੋਲ ਸੀ, ਉਹਨਾਂ ਨੂੰ ਕਰ ਲਈ ਸਾਰੀ।
ਹੂੰ
ਬਾਕੀ ਸਾਨੂੰ ਕੱਲ੍ਹ ਅੱਠ ਘੰਟੇ ਉਹਨਾਂ ਨੇ ਰੱਖਿਆ।
ਤੁਹਾਨੂੰ ਲੱਗਦਾ ਕਿ ਇਹ ਸੰਗਤ ਦੇ ਵਿੱਚ ਰੋਸ਼ ਆ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਮੰਨਿਆ ਵਾ, ਤੇ ਲੱਗਦਾ ਇਹ ਰੋਸ਼ ਸੀਗਾ ਉਸ ਕਰਕੇ ਸਾਰਾ ਕੁਝ ਹੋਇਆ?
ਇਹ ਤੁਸੀਂ ਫੇਸਬੁੱਕ ਤੇ ਵੇਖ ਸਕਦੇ ਜੇ, ਸੋਸ਼ਲ ਮੀਡੀਆ ਤੇ ਵੇਖ ਸਕਦੇ ਜੇ ਵੀ ਕਿੰਨਾ ਰੋਸ ਆ।
ਹੂੰ
ਇਹਦੇ ਬਾਰੇ ਤੁਹਾਨੂੰ ਵੀ ਪਤਾ, ਸਾਰੀ ਸੰਗਤ ਨੂੰ ਵੀ ਪਤਾ ਜੀ।
ਲੇਕਿਨ ਬਿਕਰਮ ਸਿੰਘ ਮਜੀਠੀਆ ਤੁਹਾਡੇ ਫਾਦਰ ਦੇ ਲਿੰਕ ਕਦੀ ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨਾਲ ਦੱਸ ਰਹੇ ਨੇ, ਕਦੀ ਕਿਸੇ ਨਾਲ ਦੱਸ ਰਹੇ ਨੇ। ਕੀ ਲੱਗਦਾ ਨਹੀਂ ਸਿਆਸੀਕਰਨ ਹੋਣਾ ਸ਼ੁਰੂ ਹੋ ਗਿਆ ਨਾਲ ਨਾਲ ਇਸ ਦਾ?
ਵੇਖੋ ਜੀ, ਬਿਕਰਮ ਸਿੰਘ ਮਜੀਠੀਆ ਇੱਕ ਚਿੱਟੇ ਦਾ ਵਪਾਰੀ ਆ, ਜਗਦੀਸ਼ ਭੋਲੇ ਨਾਲ ਉਹਦੇ ਆ।
ਹੂੰ ਹੂੰ
ਚਿੱਟੇ ਦੇ ਕੇਸਾਂ ਦੇ ਵਿੱਚ ਉਹ ਜ਼ਮਾਨਤ ਤੇ ਬਾਹਰ ਆ।
ਹੂੰ
ਮੇਰੇ ਪਿਤਾ ਜੀ ਤੇ ਜਿੰਨੇ ਵੀ ਕੇਸ ਪਏ ਸੀ, ਸਾਰਿਆਂ ਕੇਸਾਂ ਦੇ ਵਿੱਚ ਉਹ ਬਰੀ ਹੋਏ ਆ, ਕਿਸੇ ਕੇਸ ਦੇ ਵਿੱਚ ਸਜ਼ਾ ਨਹੀਂ ਹੋਈ।
ਹੂੰ ਹੂੰ
ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਸਰਕਾਰ ਦੇ ਪਾਏ ਹੋਏ ਝੂਠੇ ਕੇਸ ਸੀ, ਉਹਦੇ 'ਚ ਕੋਰਟ ਨੇ ਉਹਨਾਂ ਨੂੰ ਬਰੀ ਕੀਤਾ, ਜੱਜ ਸਾਹਿਬ ਨੇ ਬਰੀ ਕੀਤਾ।
ਹੂੰ ਹੂੰ
ਉਹ ਫਿਰ ਜੱਜ ਸਾਹਿਬ ਤੇ ਵੀ ਸਵਾਲੀਆ ਨਿਸ਼ਾਨ ਲਾ ਰਿਹਾ ਵੀ ਉਹਨਾਂ ਨੇ ਕੱਲ੍ਹ ਹੀ ਬਰੀ ਕੀਤਾ ਉਹਨੂੰ। ਜੱਜ ਸਾਹਿਬ ਦੀ ਜਿਹੜੀ ਬਰੀ ਕਰਨ ਦੀ ਸੀ ਉਹਦੇ ਤੇ ਵੀ ਕੋਈ ਨਹੀਂ, ਉਹ ਕੋਈ ਹਾਂ ਜੱਜਮੈਂਟ ਤੇ ਕੋਈ ਉਹਨੂੰ ਨਹੀਂ ਸੀਗਾ ਹੈਗਾ।
ਹਾਂ ਬਿਲਕੁਲ, ਜੱਜਮੈਂਟ ਤੇ। ਹਾਂ
ਇਸ ਕਰਕੇ ਇਹ ਇੱਕ ਬੇਬੁਨਿਆਦ ਇੱਕ ਹੋਸ਼ੀਆਂ ਗੱਲਾਂ ਨੇ,
ਹੂੰ
ਹੋਰ ਇਹਦੇ ਵਿੱਚ ਕੁਛ ਨਹੀਂ ਹੈਗਾ।
ਲੇਕਿਨ ਤੁਹਾਡੇ ਪਰਿਵਾਰ ਜਿਹੜੇ ਪਿਤਾ ਜੀ ਸੀਗੇ ਉਹਨਾਂ ਦਾ ਬੜਾ ਮਿਲਣ ਸੁਭਾਅ ਸੀਗਾ, ਬੜੇ ਜਣਿਆਂ ਨੂੰ ਮਿਲਦੇ ਸੀਗੇ। ਜਿਸ ਤਰ੍ਹਾਂ ਹੁਣ ਹਰਪਾਲ ਸਿੰਘ ਉਹਨਾਂ ਨੂੰ ਵੱਖਰੇ ਰੰਗ ਨਾਲ ਪੇਸ਼ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜੱਫੀਆਂ ਪਾਈਆਂ ਗਈਆਂ, ਤੁਹਾਨੂੰ ਲੱਗਦਾ ਕਿ ਸਿਰਫ ਇੱਕ ਸਿੰਪਥੀ ਲੈਣ ਦੀ ਕੋਸ਼ਿਸ਼ ਤੇ ਨਹੀਂ ਕੀਤੀ ਜਾ ਰਹੀ ਬਿਕਰਮ ਸਿੰਘ ਮਜੀਠੀਆ ਦਾ ਗੱਲ ਬਿਲਕੁਲ?
ਵੇਖੋ ਜੀ, ਹਰਪਾਲ ਸਿੰਘ ਰੰਧਾਵਾ ਹੀ ਨਹੀਂ ਇਕੱਲੇ, ਮੇਰੇ ਪਿਤਾ ਜੀ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਅੱਜ ਤੱਕ ਕਿੰਨੀ ਵਾਰੀ ਉਹ ਅਰੈਸਟ ਹੋਏ ਆ, ਕਿੰਨੇ ਉਹਨਾਂ ਤੇ ਕੇਸ ਪਏ ਆ, ਉਹਨਾਂ ਦੀ ਡੀਜੀਪੀ ਲੈਵਲ ਤੱਕ ਜਿਹੜੀ ਆ ਉਹ ਇੰਟਰੋਗੇਸ਼ਨ ਵੀ ਹੋਈ ਆ।
ਹੂੰ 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 ਹੂੰ
ਉਹਦੇ ਵਿੱਚ ਮੇਨ ਮੇਨ ਜਿਹੜੇ ਵੱਡੇ ਅਫਸਰ ਸੀਗੇ ਉਹ ਵੀ ਬਹਿੰਦੇ ਰਹੇ ਆ, ਉਹ ਸਾਰੇ ਪਿਤਾ ਜੀ ਨੂੰ ਜਾਣਦੇ ਆ।
ਹੂੰ ਹੂੰ ਬਿਲਕੁਲ।
ਫਿਰ ਤਰੀਕਾਂ ਤੇ ਜਦੋਂ ਲਿਆਉਂਦੇ ਆ, ਗਾਰਦ ਲੱਗਦੀ ਆ, ਕੀ ਗੱਲ ਜਿਹੜੇ ਅੱਜ ਆ ਪੁਲਿਸ ਮੁਲਾਜ਼ਮ ਲੈ ਕੇ ਆ ਰਹੇ ਆ, ਇਹ ਵੀ ਤੇ ਬਾਅਦ ਚ ਜਦੋਂ ਪਿਤਾ ਜੀ ਨੇ ਬਾਹਰ ਹੀ ਆਉਣਾ ਵਾ, ਇਹ ਮਿਲਣਗੇ ਤੇ ਇਹ ਨਹੀਂ ਹੱਥ ਸੁੱਟਣਗੇ।
ਹੂੰ ਹੂੰ
ਜਿਹੜੇ ਜਿਨ੍ਹਾਂ ਦੇ ਕੋਲ ਬੰਦਾ ਇੱਕ ਦਿਨ ਰਹਿ ਏ, ਉਹਦੇ ਨਾਲ ਵਾਕਬੀ ਹੋ ਜਾਂਦੀ ਆ।
ਬਿਲਕੁਲ। ਹੂੰ ਹੂੰ
ਹੁਣ ਤੁਹਾਡੀ ਪ੍ਰੈਸ ਆ, ਉਹ ਪਿਤਾ ਜੀ ਕਿਤੇ ਜਾਂਦੇ ਹੋਣ, ਤੁਹਾਡੀ ਪ੍ਰੈਸ ਵਾਲੇ ਜਿਹੜੇ ਸਾਰੇ ਹੀ ਜਾਣਦੇ ਆ, ਉਹ ਹੱਥ ਸੁੱਟ ਲੈਣ ਤੇ ਉਹ ਵੀ ਨਾਲ ਦੋਸ਼ੀ ਹੋ ਜਾਂਦੇ ਆ।
ਬਿਲਕੁਲ।
ਇਹਦਾ ਜਵਾਬ ਮੈਂ ਦੇਣਾ ਤੁਹਾਨੂੰ।
ਹੂੰ ਹੂੰ ਲੇਕਿਨ ਜਿਸ ਤਰ੍ਹਾਂ ਜਿਸ ਤਰ੍ਹਾਂ ਦਾ ਹੁਣ ਰੂਪਰੇਖਾ ਤਿਆਰ ਕੀਤੀ ਹੈ, ਹੁਣ ਅੱਜ ਫਿਰ ਬਿਕਰਮ ਸਿੰਘ ਮਜੀਠੀਆ ਨੇ ਕੱਲ ਪ੍ਰੈਸ ਕਾਨਫਰੰਸ ਕੀਤੀ, ਕਹਿੰਦੇ ਜੇ ਬਹੁਤੀ ਗੱਲ ਤੇ ਏ ਕੇ ਸੰਤਾਲੀ ਉਹਨਾਂ ਦੇ ਹੱਥ 'ਚ ਫੜਾ ਦਿਓ ਸਾਨੂੰ, ਮੈਂ ਚੌਂਕਾਂ 'ਚ ਖੜੇ ਕਰ ਦਿਓ, ਉਹਨਾਂ ਕੋਈ ਗੋਲੀਆਂ ਮਾਰ ਲੈਣ। ਕੀ ਲੱਗਦਾ ਕਿ ਇਹ ਸ਼ਬਦਾਵਲੀ ਇਸਤੇਮਾਲ ਕਰਨੀ ਚਾਹੀਦੀ ਸੀ?
ਇਹ ਤੇ ਇੱਕ ਆਪਣਾ ਜਿਹੜਾ ਉਹਨਾਂ ਦਾ ਸਿਆਸੀਕਰਨ ਖੁੱਸ ਚੁੱਕਾ ਨਾ, ਉਹਨੂੰ ਉਹ ਸਮਝਦੇ ਆ ਵੀ ਖਰੇ ਸਾਨੂੰ ਮਾਰਾ ਦੁਬਾਰਾ ਮਿਲ ਜੂਗਾ, ਪਰ ਸਿੱਖ ਕੌਮ ਜਿਹੜੀ ਆ ਨਾ ਉਹ ਉਹਨਾਂ ਨੂੰ ਬਿਲਕੁਲ ਨਕਾਰ ਚੁੱਕੀ ਆ।
ਹੂੰ ਹੂੰ ਹੂੰ
ਇੱਕ ਸੌ ਸਤਾਰਾਂ ਸ਼ੀਟਾਂ ਦੇ ਵਿੱਚੋਂ ਦੋ ਸ਼ੀਟਾਂ ਰਹਿ ਗਈਆਂ ਉਹਨਾਂ ਦੀਆਂ, ਉਹ ਵੀ ਜਿਹੜੀਆਂ ਉਹ ਵੀ ਭੱਜੂ ਫੇਰੂ ਨੇ, ਉਹ ਵੀ ਇੱਕ ਦੂਜੇ ਨਾਲ ਉਹਨਾਂ ਦੀ ਵੀ ਬਣਦੀ ਨੀ ਗੀ।
ਹੂੰ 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 ਬਿਲਕੁਲ।
ਇਹ ਵੀ ਹੋ ਸਕਦਾ ਬਿਕਰਮ ਮਜੀਠੀਆ ਜਿਹੜਾ ਵਾ ਉਹਦੀ ਸੁਖਬੀਰ ਬਾਦਲ ਨਾਲ ਵੀ ਨਾ ਬਣਦੀ ਹੋਏ, ਉਹ ਤੇ ਹੁਣ ਰਿਸ਼ਤੇਦਾਰੀ ਤੇ ਪਾਰਟੀ ਬਾਜੀ ਕਰਕੇ ਬਿਆਨਬਾਜ਼ੀ ਦੇਈ ਜਾ ਰਿਹਾ।
ਹੂੰ ਹਾਂ, ਤੁਹਾਨੂੰ ਲੱਗਦਾ ਕਿ ਜਿਹੜਾ ਜਥੇਦਾਰ ਵੱਲੋਂ ਜੋ ਜਿਸ ਤਰ੍ਹਾਂ ਦਾ ਰੂਪਰੇਖਾ ਲਿਖਾਈ ਗਈ, ਚਾਰ ਘੰਟੇ ਦਾ ਐਪੀਸੋਡ ਚੱਲਿਆ, ਉਹ ਤੁਹਾਨੂੰ ਲੱਗਦਾ ਫਿਕਸਡ ਲੱਗਦਾ ਤੁਹਾਨੂੰ ਕਿਸੇ ਜਗ੍ਹਾ ਤੇ?
ਇਹ ਹੁਣ ਸਾਰਾ ਭਾਜੀ ਦੱਸ ਦਿੰਦੇ ਆ।
ਜੀ ਬਿਲਕੁਲ ਬਿਲਕੁਲ।
ਪਰਮਜੀਤ ਸਿੰਘ ਜੱਜਿਆਣੀ, ਮੈਂ ਮੈਂ ਸਰਬੱਤ ਖਾਲਸਾ ਤੇ ਬਰਗਾੜੀ ਮੋਰਚੇ ਦਾ ਗਿਆਰਾਂ ਮੈਂਬਰੀ ਕਮੇਟੀ ਦਾ ਮੈਂਬਰ ਆ।
ਜੀ ਬਿਲਕੁਲ ਬਿਲਕੁਲ। ਜੀ ਜੀ।
ਅਸੀਂ ਦੋਵੇਂ ਭਰਾ, ਇਹਦੇ ਫਾਦਰ ਸਾਹਿਬ ਤੇ ਮੈਂ, ਫਾਂਸੀ ਹੱਥੇ 'ਚ ਰਹੇ ਆ ਦੋਵੇਂ ਇੱਕੋ ਚੱਕੀ 'ਚ।
ਜੀ ਜੀ।
ਇਹਨਾਂ ਦੇ ਫਾਦਰ ਸਾਹਿਬ ਜਿਹੜੇ ਆ ਨਾ, ਉਹ ਯੋਧੇ ਵੀ ਆ ਤੇ ਉਹ ਜਰਨੈਲ ਵੀ ਆ।
ਹੂੰ ਜੀ।
ਜਰਨੈਲ ਜ਼ਿਆਦੇ ਆ ਤਾਂ ਇੱਥੇ ਕਾਹਲੀ ਕਰ ਗਏ ਆ, ਥੋੜੀ ਜਿਹੀ ਕਾਹਲੀ ਕਰ ਲਈ ਆ।
ਹੂੰ ਹਾਂ ਹਾਂ
ਜੇ ਥੋੜਾ ਜਿਹਾ ਸੈੱਟ ਹੁੰਦਾ ਕੰਮ ਤੇ ਬੜਾ ਵਧੀਆ ਬਣ ਜਾਣਾ ਸੀ।
ਹੂੰ
ਦੂਜੀ ਜਿਹੜੀ ਗੱਲ ਬਿਕਰਮ ਦੀ ਤੁਸੀਂ ਗੱਲ ਕਰਦੇ, ਬਿਕਰਮ ਮਜੀਠੀਏ ਦੀ, ਬਿਕਰਮ ਮਜੀਠੀਏ ਦੇ ਘਰ ਸੱਤਾ ਤੇ ਪਿੰਦੀ ਰਹਿੰਦੇ ਰਹੇ ਆ, ਦੋਵੇਂ ਜਾਣੇ ਰਹਿੰਦੇ ਰਹੇ ਆ।
ਹੂੰ ਹਾਂ ਹੂੰ
ਜੇ ਇਹਨਾਂ ਹੱਥ ਮਿਲਾਇਆ, ਇਹਦੀ ਉਹਦੀ ਰਿਸ਼ਤੇਦਾਰੀ ਬਣਦੀ ਹਰਪਾਲ ਸਿੰਘ ਰੰਧਾਵੇ ਨਾਲ ਚੌੜਾ ਸਾਹਿਬ ਦੀ, ਤੇ ਫਿਰ ਇਹਨਾਂ ਦੇ ਘਰ ਰਹਿੰਦੇ ਰਹੇ, ਫਿਰ ਕਿਉਂ ਨਹੀਂ ਉਹ ਮੰਨਦਾ ਵੀ ਚਿੱਟਾ ਮੈਂ ਸਾਰਾ ਜਿਹੜੇ ਉਹ ਕੈਨੇਡਾ ਤੋਂ ਆਉਂਦੇ ਸੀ, ਇਹਦੀ ਪਾਇਲਟ ਲੱਗਦੀ ਸੀ, ਸਕਾਊਟ ਲੱਗਦੀ ਸੀ, ਉਹਨਾਂ ਨੂੰ ਲਿਆ ਕੇ ਘਰ ਰੱਖਦਾ ਰਿਹਾ ਸੀ, ਉਹ ਵੀ ਮੰਨ ਲਏ।
ਹੂੰ ਹਾਂ ਹਾਂ ਹਾਂ
ਫਿਰ ਲੋਕਾਂ ਦੇ ਘਰ ਲੱਗੇ ਤੇ ਬਸੰਤਰ, ਆਪਣੇ ਲੱਗੇ ਤੇ ਅੱਗ, ਪੀੜ ਹੋਣ ਹੋਈ ਇਹਨਾਂ ਨੂੰ।
ਹਾਂ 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 ਹਾਂ
ਦੂਜੀ ਜਿਹੜਾ ਤੁਸੀਂ ਜਥੇਦਾਰਾਂ ਦੀ ਗੱਲ ਕੀਤੀ ਆ, ਜਥੇਦਾਰ ਜਿਹੜੇ ਆ, ਜਥੇਦਾਰ ਵੈਸੇ ਮੇਰੇ ਮੂੰਹੋਂ ਤੁਸੀਂ ਨਾ ਕਹਾਓ ਜਥੇਦਾਰ, ਅਸੀਂ ਤੇ ਉਹਨਾਂ ਨੂੰ ਮੰਨਦੇ ਹੀ ਨਹੀਂਗੇ।
ਜੀ ਜੀ।
ਜਿਹੜੇ ਫੈਸਲੇ ਅਸੀਂ ਦੋ ਹਜ਼ਾਰ ਪੰਦਰਾਂ 'ਚ ਕੀਤੇ ਆ, ਉਹ ਫੈਸਲੇ ਤੇ ਹੁਣ ਕਰਨ ਡਏ ਆ।
ਹੂੰ ਜੀ।
ਉਹਨਾਂ ਫੈਸਲਿਆਂ ਤੇ ਮੋਹਰ ਲੱਗੀ ਕਿ ਨਹੀਂ?
ਬਿਲਕੁਲ ਬਿਲਕੁਲ। ਉਹੀ ਗੱਲ ਹੈ ਜੀ।
ਇਹਨਾਂ ਨੂੰ ਪੰਥ ਚੋਂ ਕੱਢਿਆ, ਇਹਨਾਂ ਨੂੰ ਜਿਹੜੀਆਂ ਜਿਹੜੀਆਂ ਸਜ਼ਾਵਾਂ ਦਿੱਤੀਆਂ, ਉਹ ਸਾਰੀਆਂ ਸਜ਼ਾਵਾਂ ਜਿਹੜੀਆਂ ਵਾ ਉਹ ਤੇ ਅਸੀਂ ਦੋ ਹਜ਼ਾਰ ਦਸ ਪੰਦਰਾਂ ਦੀਆਂ ਦੇ ਚੁੱਕੇ ਇਹਨਾਂ ਨੂੰ।
ਹਾਂ ਹਾਂ ਹੂੰ ਹੂੰ
ਦੂਸਰੀ ਗੱਲ ਜਿਹੜੀ ਆ, ਉਹ ਕੌਮ ਦੇ ਜਥੇਦਾਰ ਹੁੰਦੇ ਨਾ ਤੇ ਉਹ ਵੇਂਦੇ ਸਾਡੇ ਤੇ, ਮੈਂ ਦੇਸ਼ ਧਰੋਹ ਦਾ ਪਰਚਾ ਝੱਲਿਆ, ਅਸੀਂ ਸਾਰੇ ਪੰਜਾਬ ਦੀਆਂ ਜੇਲ੍ਹਾਂ ਸਾਨੂੰ ਕਟਾਈਆਂ ਇਹਨਾਂ ਨੇ, ਸੁਖਬੀਰ ਬਾਦਲ ਹਣਾ ਨੇ ਸਾਰੀਆਂ ਨੇ।
ਹੂੰ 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 ਹੂੰ
ਇਹ ਕੌਮ ਦਾ ਫੈਸਲਾ ਸੀ? ਕੌਮ ਸਿਰਫ ਉਹ ਹੀ ਆ, ਅੰਨਾ ਵੰਡੇ ਰਿਓੜੀਆਂ ਤੇ ਮੁੜ ਮੁੜ ਆਪਣਿਆਂ ਨੂੰ ਦੇ।
ਹੂੰ
ਕਿਹਨਾਂ ਨੂੰ ਦਿੱਤੀਆਂ? ਕਮੇਟੀ ਕਿਹੜੀ ਬਣਾਈ ਉਸ ਲਾਣੇ ਦੀ, ਬਾਦਲ ਲਾਣੇ ਦੀ ਹੈ ਉਹ ਕਮੇਟੀ ਆ?
ਹੂੰ
ਬਾਕੀ ਪੰਥ ਕੋਈ ਨਹੀਂਗਾ। ਜਿਨ੍ਹਾਂ ਦੇ ਟੱਬਰਾਂ ਦੇ ਟੱਬਰ ਲੱਗ ਗਏ ਆ ਉੱਨੀ ਸੌ ਅਠੱਤਰ ਤੋਂ ਲੈ ਕੇ ਤੇ ਉੱਨੀ ਸੌ ਤਰਿਆਨਵੇਂ ਤੱਕ, ਉਹਨਾਂ ਦੀ ਕੋਈ ਦੇਣ ਨਹੀਂ ਗੀ।
ਹੂੰ ਹੂੰ ਲੇਕਿਨ ਤੁਹਾਨੂੰ ਲੱਗਦਾ ਨਹੀਂ ਹੈ ਜੇ ਚਾਰ ਘੰਟੇ ਦਾ ਐਪੀਸੋਡ ਚੱਲਿਆ, ਕਿਸੇ ਜਗ੍ਹਾ ਤੇ ਟਵਿਸਟ ਨਜ਼ਰ ਆਇਆ, ਦਬਕੇ ਨਜ਼ਰ ਆਏ?
ਹੈਂ, ਜਿਸ ਤਰ੍ਹਾਂ ਨੇ ਜਿਸ ਤਰ੍ਹਾਂ ਇਹਨਾਂ ਦਰਬਾਰ ਸਾਹਿਬ ਅਟੈਕ ਕਰਨ ਲਈ ਇਹਨਾਂ ਨੇ ਚਿੱਠੀਆਂ ਲਿਖੀਆਂ ਨੇ ਬਾਦਲ ਨੇ, ਇਹਨਾਂ ਨੇ ਬਾਦਲ ਦੀ ਸਰਕਾਰ ਕਿੰਨੀ ਵਾਰੀ ਰਹੀ ਉੱਨੀ ਸੌ ਚੁਰਾਸੀ ਤੋਂ ਬਾਅਦ?
ਜੀ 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 ਹਾਂ ਜੀ।
ਸਤਾਨਵੇਂ ਤੋਂ ਲੈ ਕੇ ਸਤਾਰਾਂ ਤੱਕ ਰਹੇ ਆ। ਹੈਂ, ਇਹ ਸਤਾਨਵੇਂ ਤੋਂ ਲੈ ਕੇ ਬਾਨਵੇਂ ਤੱਕ, ਸੌਰੀ ਦੋ ਦੋ ਤੱਕ, ਤੇ ਫਿਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ।
ਬਾਨਵੇਂ ਤੱਕ, ਦੋ ਦੋ ਹਜ਼ਾਰ ਸਤਾਰਾਂ ਤੱਕ, ਬਿਲਕੁਲ।
ਇਹਨਾਂ ਨੇ ਜਿਹੜੇ ਉਹ ਉਹਨਾਂ ਨੇ ਕਾਂਗਰਸੀਆਂ ਨੇ ਉਦੋਂ ਅਟੈਕ ਕਰਵਾਇਆ ਵਾ, ਇਹਨਾਂ ਨੇ ਕਿਸੇ ਨੂੰ ਤਲਬ ਕੀਤਾ ਉੱਥੇ?
ਹਾਂ ਹਾਂ
ਅਕਾਲ ਤਖਤ ਸਾਹਿਬ ਤੇ ਕਿਸੇ ਨੂੰ ਤਲਬ ਕੀਤਾ? ਬਾਦਲਾਂ ਦੀ ਸਰਕਾਰ ਰਹੀ ਆ, ਕਿਸੇ ਨੂੰ ਤਲਬ ਕੀਤਾ?
ਹਾਂ
ਇਹ ਫਿਕਸ ਮੈਚ ਸੀ, ਜਿਸ ਤਰ੍ਹਾਂ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਉਧਰ ਦੇਹਰਾਦੂਨ ਨਾਲ ਜਾ ਕੇ ਤੇ ਉਹ ਕਰਦੇ ਸੀ ਨਾ ਰਿਹਰਸਲ, ਇਹਨਾਂ ਨੇ ਪੂਰਾ ਉਹ ਕਰਕੇ ਤੇ ਫਿਰ ਉਹ ਜਿਹੜੇ ਆ ਬਾਗੀ ਜੇ ਉਹ ਫਲਾਣੇ ਢੀਂਗੜੇ, ਉਹ ਜੋ ਚੋਰ ਕੁੱਤੀ ਰਲੇ ਸੀ, ਉਹ ਸਾਰੇ ਲਿਆ ਕੇ ਕਰਕੇ ਤੇ ਉਹ ਇੱਕ ਜਿਹੜਾ ਵਾ ਮਤਲਬ ਫਿਕਸ ਮੈਚ ਜਿਹੜਾ ਸੀ ਉਹ ਇਹਨਾਂ ਨੇ ਖੇਡਿਆ ਵਾ।
ਹੂੰ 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 ਲੇਕਿਨ ਨਰਾਇਣ ਸਿੰਘ ਚੌੜਾ ਨੂੰ ਹੁਣ ਕਹਿ ਰਹੇ ਨੇ ਕਿ ਪੰਥ ਤੋਂ ਛੇਕ ਦਿੱਤਾ ਜਾਵੇ, ਇਸ ਤਰ੍ਹਾਂ ਕਰਦਾ, ਲੇਕਿਨ ਜੇ ਉਹ ਇੱਕ ਬੰਨੇ ਸੁਖਬੀਰ ਸਿੰਘ ਬਾਦਲ ਨੇ, ਇੱਕ ਬੰਨੇ ਸ਼੍ਰੀ ਅਕਾਲ ਤਖਤ ਸਾਹਿਬ ਨੇ, ਉਹ ਤੁਲਨਾ ਦੋਨਾਂ ਦੀ ਇਕੱਠੀ ਕਰੀ ਜਾਂਦੇ, ਕਹਿੰਦੇ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਜਿਸ ਤਰ੍ਹਾਂ ਚੁਰਾਸੀ ਹੋਈ ਉਸ ਤਰ੍ਹਾਂ ਦਾ ਇਹ ਹਮਲਾ ਹੋਇਆ। ਕਿ ਤੁਹਾਨੂੰ ਲੱਗਦਾ ਕਿ ਉਸ ਤਰ੍ਹਾਂ ਦਾ ਹਮਲਾ ਤੁਹਾਨੂੰ ਨਜ਼ਰ ਆਇਆ? ਕਿਉਂਕਿ ਉਸ ਟਾਈਮ ਤੇ ਇੰਦਰਾ ਗਾਂਧੀ ਨੇ ਜਿਸ ਤਰ੍ਹਾਂ ਦਾ ਹਮਲਾ ਕੀਤਾ ਸੀ, ਉਸ ਨੂੰ ਸਾਨੂੰ ਤੇ ਕੰਪੈਰੀਜ਼ਨ ਹੀ ਨਜ਼ਰ ਆਇਆ, ਲੇਕਿਨ ਸ਼੍ਰੋਮਣੀ ਕਮੇਟੀ ਇਹ ਲਗਾਤਾਰ ਕਹਿ ਰਹੀ ਹੈ ਜੀ।
ਜੇ ਸਿੱਖ ਹੋਣ ਨਾ, ਸਿੱਖਾਂ ਨਾਲ ਪੰਥ ਨਾਲ ਦੂਰ ਦਾ ਵਾਹ ਵਾਸਤਾ ਹੋਵੇ, ਤੇ ਆਖਣ ਵੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੂੰ ਵੀ ਛੇਕੋ।
ਹੂੰ ਹੂੰ
ਉਹਨਾਂ ਮੱਸਾ ਰੰਗੜ ਜਿਹੜਾ ਵਾ ਉਹ ਹਰ ਕੀ ਪੌੜੀ 'ਚ ਵੱਢਿਆ ਸੀ ਉਹਨਾਂ ਨੇ।
ਬਿਲਕੁਲ ਬਿਲਕੁਲ।
ਹੈਂ, ਜਿਹੜਾ ਚੜ੍ਹ ਕੇ ਆਇਆ ਇਹ ਤਾਂ ਬਾਹਰ ਬੈਠਾ ਸੀ ਕੰਜਰ।
ਹਾਂ ਹਾਂ
ਤੇ ਜੇ ਕਿਤੇ ਮਤਲਬ ਚਲੋ ਉਹਦਾ ਵਿਚਾਰੇ ਦਾ ਰਹਿ ਗਿਆ, ਜੋਸ਼ ਜ਼ਿਆਦਾ ਆ ਗਿਆ ਵਾ, ਤੇ ਇਹ ਜਿਹੜੀ ਸਜ਼ਾ ਉਹਦੀ ਬਣਦੀ ਸੀ ਨਾ ਉਹ ਇਹ ਸੀ ਜਿਹੜੀ ਚੌੜਾ ਸਾਹਿਬ ਦੇਣ ਗਿਆ ਸੀ, ਉਹ ਕੋਈ ਸਜ਼ਾ ਨਹੀਂ ਗੀ, ਉਹ ਪਖੰਡ ਆ।
ਹਾਂ ਹੂੰ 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 ਹੂੰ
ਜਿਹੜੇ ਲੋਕੀ ਰੋਜ਼ ਬਰਤਨ ਮਾਂਜਣ ਡਏ ਆ, ਲੈਟਰੀਨਾਂ ਸਾਫ਼ ਕਰਦੇ, ਉਹ ਸਜ਼ਾ ਭੁਗਤਣ ਡਏ ਆ ਕਿ ਉਹ ਸੇਵਾ ਕਰਦੇ ਆ?
ਹੂੰ ਲੇਕਿਨ ਜੇ ਕਿੰਨੀ ਕੁ ਮਾਨ ਮਰਿਆਦਾ ਰੱਖੀ ਹੋਏਗੀ, ਕਿਉਂਕਿ ਤਿੰਨ ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰਨ ਦੀ ਗੱਲ ਕੀਤੀ ਗਈ ਸੀ ਇਹਨਾਂ ਦੀ, ਲੇਕਿਨ ਅੱਜ ਮੇਰੇ ਖਿਆਲ ਸੱਤ ਦਿਨ ਹੋ ਗਏ ਨੇ, ਹਜੇ ਤੱਕ ਅਸਤੀਫੇ ਵੀ ਮਨਜ਼ੂਰ ਨਹੀਂ ਕੀਤੇ ਗਏ, ਲਗਾਤਾਰ ਪ੍ਰੈਸ਼ਰ ਪੈ ਰਿਹਾ। ਲੱਗਦਾ ਕਿ ਇੱਥੋਂ ਸਾਫ਼ ਪਤਾ ਲੱਗ ਰਿਹਾ ਕਿ ਮੈਚ ਫਿਕਸਿੰਗ ਜੀ ਜਿਹੜੀ ਇਹ ਨਜ਼ਰ ਆ ਰਹੀ ਹੈ ਕਿਸ ਜਗ੍ਹਾ ਤੇ।
ਉਹ ਜਦੋਂ ਦਾ ਮੱਤ ਪੁੱਠੀ ਹੁੰਦੀ ਆ ਨਾ, ਤੇ ਉਹ ਆਪੇ ਹੀ ਫਿਰ ਨਾ ਮਤਲਬ ਆਪਣੇ ਆਪ ਹੀ ਸਾਰਾ ਕੁਝ ਹੋ ਜਾਂਦਾ ਵਾ।
ਹੂੰ
ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ, ਮੈਂ ਉਹਦਾ ਪਹਿਲਾਂ ਜਵਾਬ ਦੇਵਾਂ।
ਜੀ।
ਉਹਨਾਂ ਨੇ ਉਹਨਾਂ ਦੀ ਕੀ ਦੇਣ ਆ ਜਿਸ ਦਿਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਜਿਸ ਦਿਨ ਮਤਲਬ ਉਹ ਬਹਿਬਲ ਕਲਾਂ ਦੇ ਵਿੱਚ ਉਹ ਦੋ ਸਿੰਘ ਸ਼ਹੀਦ ਕੀਤੇ ਆ, ਬਾਈ ਅੰਗ ਗੁਰੂ ਗ੍ਰੰਥ ਸਾਹਿਬ ਦੇ ਖਿਲਾਰੇ ਆ, ਉਹ ਕਮੇਟੀ ਨੇ, ਇਹ ਜਿਹੜੇ ਸੁਖਬੀਰ ਦੇ ਜਥੇਦਾਰ, ਇਹਨਾਂ ਨੇ ਜਾਂ ਕਿਸੇ ਨੇ ਕੀ ਕੀ ਉਹ ਕੌਮ ਨੂੰ ਦੇਣੇ ਆ ਉਦੋਂ ਇਹਨਾਂ ਦੀ ਕੀ ਇਹਨਾਂ ਨੇ ਕੀਤਾ ਸੀ?
ਹੂੰ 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 ਹੂੰ
ਅੱਜ ਉਹਨੂੰ ਆਂਦੇ ਪੰਥ ਚੋਂ ਛੇਕ ਦੋ। ਜਿਹੜਾ ਬੰਦਾ ਆਖਣ ਡਿਆ ਮੈਂ ਕਤਲ ਕਰਵਾਏ ਆ, ਉਹਨੂੰ ਉਹਨੂੰ ਜਿਹੜਾ ਵਾ ਨਾ ਉਹਨੂੰ ਫੇਰ ਪ੍ਰਧਾਨ ਬਣਾ ਦਿਓ ਤੇ ਇਹਨਾਂ ਨੂੰ ਪੰਥ ਚੋਂ ਛੇਕ ਦਿਓ।
ਹਾਂ ਹੂੰ
ਇਹਨਾਂ ਨੂੰ ਅਕਲ ਹੀ ਨਹੀਂ ਗੀ ਇੰਨੀ।
ਹੂੰ
ਜੇ ਇਹਨਾਂ ਨੂੰ ਅਕਲ ਹੁੰਦੀ ਨਾ ਵੀ ਇਹਦਾ ਕੀ ਸਜ਼ਾ ਬਣਦੀ ਆ। ਹੁਣ ਗੁਰਬਾਣੀ ਦੀ ਇੱਕ ਪੰਕਤੀ ਰਾਮ ਰਾਏ ਜੀ ਨੇ ਮਤਲਬ ਕਿਹਾ ਸੀ, ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਉਹਨੇ ਕਿਹਾ ਸੀ ਵੀ ਜੇ ਮਿੱਟੀ ਮੁਸਲਮਾਨ ਕੀ ਪੇੜੇ ਪਈ ਘੁਮਿਆਰ। ਉਹਨਾਂ ਨੇ ਕਹਿਤਾ ਮੁੱਟੀ ਮੁਸਲਮਾਨ ਕੀ, ਮਿੱਟੀ ਬੇਈਮਾਨ ਕੀ, ਪੇੜੇ ਬਈ ਬਣ। ਤੇ ਗੁਰੂ ਸਾਹਿਬ ਨੇ ਆਰਡਰ ਦੇ ਦਿੱਤਾ ਸੀ ਵੀ ਜਿੱਧਰ ਨੂੰ ਮੂੰਹ ਉੱਧਰ ਨੂੰ ਚੱਲ ਜਾ।
ਹੂੰ ਬਿਲਕੁਲ।
ਉੱਥੋਂ ਹੀ ਆਰਡਰ ਦੇ ਦਿੱਤਾ ਸੀ ਵੀ ਇੱਧਰ ਨੂੰ ਵਾਪਸ ਨਾ ਕਰੀ, ਜਿੱਧਰ ਨੂੰ ਮੂੰਹ ਉੱਧਰ ਨੂੰ ਨਿਕਲ ਜਾ। ਤੇ ਇਹਨੇ ਤੇ ਗਲੀਆਂ 'ਚ ਰੋਲੇ ਆ, ਇਹਦੀ ਸਜ਼ਾ ਜੋ ਬਣਦੀ ਸੀ ਉਹ ਚਲੋ ਉਹ ਚੁੱਕ ਗਿਆ ਵਿਚਾਰਾ, ਕੋਈ ਗੱਲ ਨਹੀਂ, ਹੋਰ ਕੋਈ ਸੇਵਾ ਲੁੱਟ ਲੂਗਾ। ਦੂਸਰੀ ਗੱਲ, ਜਿਹਨੇ ਪੱਗ ਲਾਈ ਆ ਨਾ, ਉਹਨੂੰ ਤੇ ਮਤਲਬ ਅਸੀਂ ਲਾਈ ਆ ਫੀਲਡਿੰਗ, ਉਹ ਜਾਂ ਤੇ ਇੱਥੋਂ ਛੱਡ ਕੇ ਚੱਲ ਜੇ, ਬੋਦੀਬਾਦੀ ਰੱਖ ਕੇ ਚੱਲ ਜੇ, ਕਿਉਂਕਿ ਉਹਨੂੰ ਪੱਗ ਦਾ ਸਨਮਾਨ ਨਹੀਂ ਪਤਾ।
ਹੂੰ
ਪੱਗ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਦੀ ਆ।
ਹੂੰ
ਇਹ ਪੱਗ ਨਾ ਇਹ ਚੌੜਾ ਸਾਹਿਬ ਦੀ ਆ ਨਾ ਕਿਸੇ ਦੀ, ਇਹ ਗੁਰੂ ਗੋਬਿੰਦ ਸਿੰਘ ਨੇ ਦਿੱਤੀ ਆ ਔਰ ਇਹ ਬੜੀਆਂ ਸ਼ਹੀਦੀਆਂ ਪਾ ਕੇ ਲਈ ਆ ਪੱਗ।
ਹੂੰ ਲੇਕਿਨ
ਉਹਦੀ ਪੱਗ ਦਾ ਜਿਹੜਾ ਵਾ ਨਾ, ਉਹ ਤੇ ਅਸੀਂ ਆਪਣੇ ਤੌਰ ਤੇ ਕਰਾਂਗੇ ਉਹਦਾ ਫੈਸਲਾ।
ਤੁਸੀਂ ਮੱਸਾ ਰੰਗੜ ਦੀ ਜ਼ਰੂਰ ਮਿਸਾਲ ਦਿੱਤੀ ਹੈ। ਕੁਝ ਦਿਨ ਪਹਿਲਾਂ, ਇੱਕ ਸਮੇਂ ਪਹਿਲਾਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਇੱਕ ਪ੍ਰਵਾਸੀ ਵੱਲੋਂ ਅਟੈਕ ਕੀਤਾ ਗਿਆ ਸੀਗਾ, ਜੰਗਲਾ ਟੱਪ ਕੇ ਆਏ, ਉਹਨੂੰ ਸੋਧਾ ਲਾ ਦਿੱਤਾ ਗਿਆ।
ਹਾਂ, ਜਿਹੜਾ ਜੰਗਲਾਂ ਲੰਘ ਗਿਆ ਉਹਨੂੰ ਸੋਧਾ ਲਾਤਾ।
ਉਸ ਤੋਂ ਉਸ ਤੋਂ ਬਾਅਦ ਕਹਿ ਦਿੱਤਾ ਗਿਆ ਜੀ ਉਹ ਸਾਡਾ ਭਾਵਨਾਵਾਂ ਸੀਗੀ। ਲੱਗਦਾ ਨਹੀਂ ਇਹ ਵੀ ਭਾਵਨਾਵਾਂ ਸੀਗੀਆਂ ਲੋਕਾਂ ਦੀਆਂ ਕਿ ਸੁਖਬੀਰ ਸਿੰਘ ਬਾਦਲ ਦੇ ਹੁਣ ਗੁਨਾਹ ਗੁਨਾਹ ਜਿਹੜੇ ਆਪਣੇ ਕਬੂਲ ਕਰ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਵੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਇਸ ਤਰੀਕੇ ਨਾਲ?
ਕੋਰਟ 'ਚ ਪੇਸ਼ ਕਰਨ ਦੀ ਲੋੜ ਹੀ ਨਹੀਂ ਗੀ। ਇਸ ਗੁਨਾਹਗਾਰ ਦੀ ਸਜ਼ਾ ਸਿਰਫ ਮੌਤ ਆ।
ਅੱਛਾ।
ਹਾਂ, ਜਿਹੜਾ ਗੁਰੂ ਗ੍ਰੰਥ ਸਾਹਿਬ ਨਾਲ ਕਰਦਾ ਨਾ, ਇਹ ਇਹਨਾਂ ਨੇ ਮਿੱਥ ਮਿੱਥ ਕੇ ਕੀਤਾ ਵਾ। ਮੈਂ ਚੰਨ ਪਰਦੇਸੀ ਰੇਡੀਓ ਤੇ ਜਦੋਂ ਚੌਦਾਂ ਅਕਤੂਬਰ ਦੀ ਰਾਤ ਪੰਦਰਾਂ ਦੀ ਤੜਕੇ ਇਹਨਾਂ ਨੇ ਬੇਅਦਬੀ ਕਰਾਈ ਆ, ਉਸ ਦਿਨ ਮੇਰੀ ਇਕਵੰਜਾ ਮਿੰਟ ਦੀ ਅਮਨ ਕੌਰ ਬੇਦੀ ਮੈਡਮ ਆ, ਅਮਨਦੀਪ ਕੌਰ, ਉੱਥੇ ਮੇਰੀ ਇੰਟਰਵਿਊ ਆ, ਉਹਦੇ 'ਚ ਮੈਂ ਸਾਰੀਆਂ ਗੱਲਾਂ ਕਰ ਚੁੱਕਾ ਵਾਂ। ਉਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਈ। ਅਸੀਂ ਉਦੋਂ ਸਤਾਈ ਤਰੀਕ ਨੂੰ ਉਹਨੂੰ ਝੂਠੇ ਸੌਦੇ ਨੂੰ ਇਹਨਾਂ ਨੇ ਮਾਫ ਕੀਤਾ, ਘਰ ਸੱਦਿਆ। ਅਸੀਂ ਸਰਬੱਤ ਖਾਲਸੇ ਲਈ ਮੀਟਿੰਗ ਸੱਦੀ ਇੱਥੇ ਚਮਰੰਗ ਰੋਡ ਤੇ ਨਰੂਲਾ ਪੈਲਸ ਦੇ ਵਿੱਚ।
ਜੀ।
ਜਿਸ ਦਿਨ ਮੀਟਿੰਗ ਸੀ, ਲੁਧਿਆਣੇ ਸਰਨੇ ਦੇ ਗੁਰਦੁਆਰੇ ਮੀਟਿੰਗ ਸੀ। ਅਸੀਂ ਇੱਥੋਂ ਜਾ ਰਹੇ ਹਾਂ, ਭਾਈ ਅਮਰੀਕ ਸਿੰਘ ਸਿੰਘ ਸਾਹਿਬ ਅਜਨਾਲੇ ਦਾ ਫੋਨ ਆਇਆ ਵੀ ਗੁਰੂ ਗ੍ਰੰਥ ਸਾਹਿਬ ਦੀ ਬਹਿਬਲ ਕਲਾਂ ਜਿਹੜੀ ਆ, ਬਾਈ ਅੰਗ ਜਿਹੜੇ ਆ ਮਿਲੇ ਆ ਗਲੀਆਂ ਚੋਂ, ਤੇ ਇਹਨਾਂ ਸਿਰਫ ਸਰਬੱਤ ਖਾਲਸੇ ਦੀ ਮੀਟਿੰਗ ਨੂੰ ਇਹਨਾਂ ਨੇ ਉਹ ਬੇਅਦਬੀ ਕਰਾਈ ਚੌਦਾਂ ਨਾ ਬਾਰਾਂ ਦੀ ਨੂੰ, ਬਾਰਾਂ ਦੀ ਨੂੰ ਮੀਟਿੰਗ ਰੱਖੀ, ਪੰਦਰਾਂ ਦੀ ਜਲੰਧਰ ਗਾਬੇ ਦੇ ਗੁਰਦੁਆਰੇ। ਇਹਨਾਂ ਨੇ ਦੁਬਾਰਾ ਫੇਰ ਜਿੱਦਣ ਹੀ ਉਦਣ ਫੇਰ ਚੌਦਾਂ ਤਰੀਕ ਦੀ ਰਾਤ ਨੂੰ ਇਹਨਾਂ ਨੇ ਫੇਰ ਦੁਬਾਰਾ ਉਹ ਬੇਅਦਬੀ ਕਰਾਈ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਅਸੀਂ ਲੱਭ ਲਿਆ ਸੀ ਇੱਕ ਜੂਨ ਦੋ ਹਜ਼ਾਰ ਪੰਦਰਾਂ ਨੂੰ, ਜਿਹੜਾ ਜਵਾਹਰ ਸਿੰਘ ਵਾਲਾ ਸੀ। ਅਸੀਂ ਉੱਥੇ ਮਤਲਬ ਕੋਈ ਪੰਜ ਸੌ ਦੇ ਲਗਭਗ ਸਿੰਘ ਅਸੀਂ ਚੱਲ ਗਏ ਹਾਂ। ਚਰਨਜੀਤ ਸ਼ਰਮਾ ਆਇਆ, ਤਿੰਨ ਵਜੇ ਤੱਕ ਅਸੀਂ ਸਾਰੇ ਗਲੀਆਂ ਦੇ ਵਿੱਚੋਂ ਅਸੀਂ ਮਤਲਬ ਤਲਾਸ਼ੀ ਲੈ ਲਈ। ਜਿਹੜਾ ਮਹਾਰਾਜ ਦਾ ਸਰੂਪ ਸੀ ਉਹ ਕਿਸੇ ਦੇ ਘਰ ਹੀ, ਸੂਆ ਹੀ ਛੋਟਾ ਜਿਹਾ ਉਹਨਾਂ ਦੇ ਘਰ ਸੀ। ਇਹਨਾਂ ਨੇ ਕਿਹਾ ਵੀ ਅਸੀਂ ਰੋਟੀ ਖਾਣੀ ਹੈ, ਚਰਨਜੀਤ ਸ਼ਰਮਾ ਕਹਿੰਦਾ, ਤੇ ਅਜੇ ਰੁਕ ਜਾਓ। ਅਸੀਂ ਕਿਹਾ ਵੀ ਸਵੇਰ ਦੇ ਲੰਗਰ ਲੱਗੇ ਇੱਥੇ ਗੁਰੂ ਦੇ, ਤੇ ਤੁਸੀਂ ਲੰਗਰ ਛਕੋ। ਨਹੀਂ ਜੀ, ਸਾਡਾ ਆਪਣਾ ਲੰਗਰ ਆ, ਸਾਡੀ ਡਿਸਪਲਿਨ ਫੋਰਸ ਆ, ਇਹ ਉਹ। ਇਹਨਾਂ ਸਾਨੂੰ ਬੱਸੇ ਬਿਠਾਇਆ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਸੀ ਝੂਠੇ ਸੌਦੇ ਵਾਲਿਆਂ ਦੇ ਘਰ।
ਤੇ ਉਹ ਇਹਨਾਂ ਨੂੰ ਪਤਾ ਸੀ ਵੀ ਇਹਨਾਂ ਨੇ ਫੜ ਲੈਣਾ ਹੁਣ, ਤੇ ਉੱਥੋਂ ਸਾਨੂੰ ਚੁੱਕ ਕੇ ਕਿਸੇ ਨੂੰ ਬਠਿੰਡੇ ਲਾਤਾ। ਮੰਨ ਲਓ ਇੱਥੋਂ ਚੁੱਕਿਆ ਵਾ, ਇੱਥੋਂ ਜਾ ਕੇ ਅੱਧਿਆਂ ਨੂੰ ਮਹਿਤੇ ਲਾ ਦਿਓ, ਅੱਧਿਆਂ ਨੂੰ ਬਿਆਸ ਲਾ ਦਿਓ, ਅੱਧਿਆਂ ਨੂੰ ਲੋਪੋਕੇ ਲਾ ਦਿਓ, ਰਾਤ ਤੱਕ ਇਕੱਠੇ ਹੋਣ, ਉਨੇ ਚਿਰ ਨੂੰ ਇਹ ਮਹਾਰਾਜ ਦਾ ਸਰੂਪ ਚੁੱਕ ਕੇ ਲੈ ਗਏ, ਜਿਹੜਾ ਉਹ ਬਾਅਦ ਦੇ ਵਿੱਚ ਇਹਨਾਂ ਨੇ ਜਿਹਦੇ ਅੰਗ ਖਿਲਾਰੇ ਆ।
ਹੂੰ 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 ਜੀ ਬਿਲਕੁਲ। ਹੁਣ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ ਸੀ, ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।
ਹਾਂਜੀ, ਅੱਜ ਤਿੰਨ ਦਿਨ ਦਾ ਰਿਮਾਂਡ ਮਿਲਿਆ ਵਾ।
ਤੇ ਲੱਗਦਾ ਕਿ ਕੁਝ ਜਿਸ ਤਰ੍ਹਾਂ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ, ਕੋਈ ਦਲੀਲਾਂ ਦੇ ਵਿੱਚ ਕੁਝ ਨਿਕਲ ਪਾਏਗਾ?
ਕੁਛ ਵੀ ਨਹੀਂ ਨਿਕਲਣਾ ਜੀ। ਗੋਲੀ ਵੀ ਉਹਨੇ ਨਹੀਂ ਚਲਾਈ, ਚੌੜਾ ਸਾਹਿਬ ਨੇ ਗੋਲੀ ਨਹੀਂ ਚਲਾਈ।
ਹੂੰ ਹੂੰ
ਅਜੇ ਤੇ ਉਹਨੇ ਕੱਢਿਆ ਸੀ, ਗੋਲੀ ਚਲਾਈ ਉਹਦੇ ਗਨਮੈਨ ਨੇ।
ਹੂੰ ਮੁੜ ਕੇ ਹੱਥ ਫੜ ਲਿਆ ਜੀ।
ਉਹਨੇ ਨਾ ਉਹਨੇ ਉਹਨੇ ਪਾ ਕੇ ਖਾਲੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਗੋਲੀ ਉਹਨੇ ਚਲਾਈ ਆ।
ਹੂੰ ਹੂੰ ਹੂੰ
ਤਿੰਨ ਸੌ ਸੱਤ ਵੀ ਨਹੀਂ ਬਣਦੀ ਤੇ ਰਿਮਾਂਡ ਕਾਹਦਾ? ਤੇ ਬਾਕੀ ਇਹ ਬਹੁਤ ਕੁਝ ਝੱਲਿਆ ਵਾ।
ਹੂੰ
ਅਸੀਂ ਦੋਵੇਂ ਜਾਣੇ ਇੱਥੇ ਫਾਂਸੀ ਹਾਤੇ 'ਚ ਮੈਂ ਤੇ ਚੌੜਾ ਸਾਹਿਬ ਰਹੇ ਹਾਂ। ਅਸੀਂ ਚਾਦਰ ਤੇ ਸੌਂਦੇ ਸੀ, ਮੈਂ ਬੜਾ ਮੈਨੂੰ ਪ੍ਰੋਬਲਮ ਆਉਂਦੀ ਸੀ ਥੱਲੇ, ਪਲੇਟਾਂ ਤੇ ਚਾਦਰ ਵਿਛਾਈ, ਇਕੱਲੀ ਤਲਾਈ ਵੀ ਨਹੀਂ ਹੈਗੀ।
ਹੂੰ ਹੂੰ ਹੂੰ
ਇਹਨਾਂ ਨੇ ਚਾਕ ਦਾ ਉਹ ਲక్ష్ਮਣ ਰੇਖਾ ਹੁੰਦੀ ਵੀ ਕੀੜੀ ਨਾ ਆਵੇ ਤੇ ਉੱਤੇ ਸਨ। ਇਹ ਚਾਰ ਵਜੇ ਮੈਨੂੰ ਦੀਵੇ ਤੇ ਚਾਹ ਬਣਾ ਕੇ ਤੇ ਦੇ ਦਿੰਦੇ ਹੁੰਦੇ।
ਹੂੰ
ਮੈਂ ਥੋੜਾ ਲੇਟ ਉੱਠਦਾ ਹਾਂ, ਇਹ ਚਾਰ ਵਜੇ ਨਿਤਨੇਮ ਕਰਕੇ ਦੀਵੇ ਦੇ ਨਾਲ ਚਾਹ ਬਣਾਉਣੀ, ਆਲੂ ਦੇ ਵਿੱਚ ਮੋਰੀ ਕੱਢ ਕੇ ਨਾ ਤੇ ਉਹਦੇ ਵਿੱਚ ਤੇਲ ਪਾ ਕੇ ਤੇ ਉਹ 'ਚ ਵੱਟੀ ਰੱਖੀ ਸੀ ਇਹਨਾਂ ਨੇ।
ਹੂੰ ਹੂੰ ਹੂੰ
ਏਡੇ ਦਿਮਾਗੀ ਬੰਦੇ ਆ। ਫਿਰ ਇਹ ਕਥਾ ਕਰਦੇ ਸੀ, ਇਹ ਲਿਖਦੇ ਵੀ ਸੀ ਤੇ ਪੜ੍ਹਦੇ, ਅੰਦਰ ਰਹਿ ਕੇ ਡਬਲ ਐਮ ਏ ਕੀਤੀ ਇਹਨਾਂ ਨੇ।
ਹੂੰ
ਹਾਂਜੀ।
ਹੂੰ ਸੋ ਧੰਨਵਾਦ ਜੀ। ਸੋ ਅੱਜ ਫਿਰ ਨਰਾਇਣ ਸਿੰਘ ਚੌੜਾ ਨੂੰ ਜੋ ਹੈ ਉਹ ਜ਼ਰੂਰ ਪੇਸ਼ ਅਦਾਲਤ ਕੀਤਾ ਗਿਆ ਤੇ ਅਦਾਲਤ ਦੇ ਦੌਰਾਨ ਜਿਹੜਾ ਹੈ ਦਸ ਦਿਨ ਦਾ ਰਿਮਾਂਡ ਜਿਹੜਾ ਸੀਗਾ ਮੰਗਿਆ ਗਿਆ ਸੀ, ਲੇਕਿਨ ਤਿੰਨ ਦਿਨ ਦਾ ਰਿਮਾਂਡ ਜਿਹੜਾ ਹੈ ਉਹ ਹਾਸਲ ਹੋਇਆ। ਹੁਣ ਵੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਦਾ ਅੱਗੇ ਜਿਸ ਤਰ੍ਹਾਂ ਪੁਲਿਸ ਵੱਲੋਂ ਫਰਦਰ ਜਿਹੜੀਆਂ ਚੀਜ਼ਾਂ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਦੇ ਹੋਰ ਜਿਹੜੇ ਤੱਥ ਜਿਹੜੇ ਨੇ ਪੁਲਿਸ ਵੱਲੋਂ ਪੇਸ਼ ਕੀਤੇ ਜਾਂਦੇ ਨੇ ਤੇ ਬਿਕਰਮ ਸਿੰਘ ਮਜੀਠੀਆ ਵੱਲੋਂ ਬਾਰ-ਬਾਰ ਜੋ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਹੋਰ ਕਿਸ ਤਰ੍ਹਾਂ ਦੇ ਜਵਾਬ ਜਿਹੜੇ ਨੇ ਉਹ ਉਹਨਾਂ ਨੂੰ ਹਾਸਲ ਹੁੰਦੇ ਹੋਏ ਨਜ਼ਰ ਆਉਣਗੇ। ਕੈਮਰਾਮੈਨ ਜੈਪ੍ਰੀਤ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ ਸਾਹਿਬ। ਤੁਸੀਂ
ਜੀ, ਉਹ ਜੋ ਵੀ ਆਊਟਪੁੱਟ ਆਊਗੀ, ਤੁਹਾਨੂੰ ਫਾਈਨਲ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੁਹਾਨੂੰ ਦੱਸ ਦਿੱਤਾ ਜਾਊਗਾ।
ਜਸਪਾਲ ਜੀ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਜੀ?
ਰਿਮਾਂਡ ਤਿੰਨ ਦਿਨ ਦਾ ਜੀ, ਦੁਬਾਰਾ ਰਿਮਾਂਡ।
ਤਿੰਨ ਦਿਨ ਦਾ ਰਿਮਾਂਡ ਕੀ?
ਜਾਂਚ ਦਾ ਵਿਸ਼ਾ ਜੀ, ਇਹਦੇ ਵਿੱਚ ਤੁਹਾਨੂੰ ਕੰਪਲੀਟ ਕਰਨ ਤੋਂ ਬਾਅਦ ਹੀ ਦੱਸਿਆ ਜਾਊਗਾ ਜੀ।
ਸਰ, ਪਤਾ ਲੱਗਾ ਜੀ ਗੋਲੀ ਕਿਉਂ ਚਲਾਈ ਗਈ ਜੀ ਇਹਨਾਂ ਦੇ ਵੱਲੋਂ?
ਬਾਅਦ ਜੀ ਬਾਕੀ ਜਿਹੜੇ ਫੈਕਟਸ ਹੋਣਗੇ ਨਾ, ਤੁਹਾਨੂੰ ਬਾਅਦ 'ਚ ਦੱਸੇ ਜਾਣਗੇ।
ਅੱਛਾ ਸਰ।